ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਪਿੰਡ ਮੱਲਪੁਰ ਅੜਕਾਂ। ਨਵਾਂ ਸ਼ਹਿਰ ਤੋਂ ਵੰਗਿਆਂ ਜਾਂਦਿਆਂ ਸਾਰ ਹਾਈਵੇ ਰੋਡ ਦੇ ਉੱਪਰ ਵਸਿਆ ਹੋਇਆ ਪਿੰਡ ਮੱਲਪੁਰ ਅੜਕਾਂ, ਜਿੱਥੇ ਅੱਜ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਥਾਨ ਗੁਰੂ ਘਰ ਗੁਰਦੁਆਰਾ ਸਾਹਿਬ ਮੱਲਪੁਰ ਅੜਕਾਂ ਦੇ ਵਿੱਚ ਖੜ੍ਹੇ ਹਾਂ। ਦਾਨੀਆਂ ਦੀ ਪਹਿਲੇ ਦਿਨ ਤੋਂ ਮੱਲਪੁਰ ਅੜਕਾਂ ਦੇ ਵਿੱਚ ਕਦੇ ਵੀ ਕਮੀ ਨਹੀਂ ਆਈ। NRI ਭਰਾ ਵੱਡਿਆਂ ਟੂਰਨਾਮੈਂਟ ਦੇ ਨਾਲ ਵੱਡੀਆਂ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਚਾਹੇ ਕਿਸਾਨੀ ਧਰਨੇ ਦੀ ਗੱਲ ਆ ਜਾਵੇ ਜਾਂ ਹਾਈਵੇ ਰੋਡ ਦੇ ਉੱਪਰ ਲੰਗਰਾਂ ਦੀ ਗੱਲ ਆ ਜਾਵੇ, ਮੱਲਪੁਰ ਅੜਕਾਂ ਪਿੰਡ ਨੇ ਵੱਡਾ ਨਾਮ ਕਮਾਇਆ। ਜੇ ਖਿਡਾਰੀਆਂ ਦੀ ਗੱਲ ਕਰੀਏ, ਬਹੁਤ ਵੱਡੇ ਵੱਡੇ ਦਿੱਗਜ ਕਬੱਡੀ ਦੇ ਯੋਧੇ ਮੱਲਪੁਰ ਅੜਕਾਂ ਦੇ ਵਿੱਚ ਪੈਦਾ ਹੋਏ ਆ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਵੀ ਧੂਮ ਪਾ ਕੇ ਦਿਖਾਈ ਹੈ। ਜੇ ਦਾਨੀਆਂ ਦੀ ਗੱਲ ਕਰੀਏ, ਤਕਰੀਬਨ ਤਕਰੀਬਨ ਇਸ ਵੱਡੇ ਹਾਲ ਨੂੰ ਪੂਰਾ ਫੁੱਲੀ ਏਸੀ ਕਰਨ ਦੇ ਲਈ ਵੱਡਾ ਉਪਰਾਲਾ ਕੀਤਾ। ਦਾਨ ਕਰਨ ਦਾ ਮਕਸਦ, ਵੀਡੀਓ ਬਣਾਉਣ ਦਾ ਮਕਸਦ ਇਹ ਹੋਇਆ ਕਰਦਾ ਕਿ ਇਹਨਾਂ ਚੀਜ਼ਾਂ ਤੋਂ ਪ੍ਰੇਰਨਾ ਲਈਏ ਕਿ ਗੁਰੂ ਘਰਾਂ ਦੇ ਨਾਲ ਜੁੜੀਏ। ਜਿਹੜੀ ਸਾਡੀ ਪੂੰਜੀ ਹੈਗੀ ਆ, ਦਸਾਂ ਨੌਹਾਂ ਦੀ ਕਿਰਤ ਹੈਗੀ ਹੈ, ਉਹਨਾਂ ਦੇ ਵਿੱਚੋਂ ਦਸਵੰਧ ਕੱਢਦੇ ਹੋਏ ਗੁਰੂ ਘਰਾਂ ਨੂੰ ਭੇਜੀਏ। ਗੁਰੂ ਘਰਾਂ ਦੇ ਵਿੱਚੋਂ ਸਿੱਖਣ ਦੇ ਲਈ ਹਮੇਸ਼ਾ ਹੀ ਕੁਝ ਨਾ ਕੁਝ ਮਿਲਦਾ ਰਹਿੰਦਾ। ਇਹ ਗੁਰੂ ਸਾਹਿਬਾਨਾਂ ਦੀ ਬਹੁਤ ਵੱਡੀ ਦੇਣ। ਸਿੱਧੀਆਂ ਮੁਲਾਕਾਤਾਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਕਰਵਾਉਣ ਜਾ ਰਹੇ ਹਾਂ, NRI ਭਰਾਵਾਂ ਦੇ ਨਾਲ ਕਰਵਾਉਣ ਜਾ ਰਹੇ ਹਾਂ।
ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਕਿਉਂਕਿ ਵੀਡੀਓ ਸ਼ੇਅਰ ਕਰਨ ਤੋਂ ਇਹ ਪਤਾ ਲੱਗਦਾ ਕਿ ਜਿਹੜੀ ਸਮੇਂ-ਸਮੇਂ ਤੇ ਗੁਰੂ ਘਰਾਂ ਦੇ ਵਿੱਚ ਜਿਸ ਚੀਜ਼ ਦੀ ਜ਼ਰੂਰਤ ਪੈਂਦੀ ਹੈਗੀ ਆ, NRI ਭਰਾ ਪਹਿਲੇ ਦਿਨ ਤੋਂ ਵੱਡਾ ਸਹਿਯੋਗ ਤਾਂ ਦਿੰਦੇ ਆ। ਉਹਨਾਂ ਦੇ ਵੀਡੀਓ ਦੇ ਨਾਲ ਮਨ ਦੇ ਵਿੱਚ ਫੁਰਨੇ ਵੀ ਆਉਂਦੇ ਨੇ ਕਿ ਅਸੀਂ ਵੀ ਆਪਣੇ ਪਿੰਡ ਦੇ ਵਾਸਤੇ, ਗੁਰੂ ਘਰਾਂ ਦੇ ਵਾਸਤੇ ਇਸ ਤਰ੍ਹਾਂ ਦੀ ਮੈਪਿੰਗ ਤਿਆਰ ਕਰੀਏ, ਇਸ ਚੀਜ਼ ਨੂੰ ਲੰਗਰ ਹਾਲ ਨੂੰ ਬਣਾਈਏ, ਜਾਂ ਜਿੱਥੇ ਬੈਠ ਕੇ ਸ਼ਬਦ ਕੀਰਤਨ ਗਾਇਨ ਕਰਨਾ, ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਜੁੜਨ ਦੇ ਲਈ ਘੰਟਾ 2 ਘੰਟੇ ਬੈਠਣਾ, ਕਿਉਂਕਿ ਬਾਹਰ ਬੜੀ ਤਪਸ਼ ਪੈਦਾ ਹੋ ਜਾਂਦੀ, ਗਰਮੀ ਦਾ ਮੌਸਮ ਆ ਰਿਹਾ। ਸੰਗਤਾਂ ਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ। NRI ਭਰਾਵਾਂ ਦੇ ਨਾਲ ਸਿੱਧੀਆਂ ਮੁਲਾਕਾਤਾਂ ਕਰਵਾਉਣ ਜਾ ਰਹੇ ਹਾਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਜੀ, ਕੀ ਨਾਮ ਜੀ ਆਪਣਾ?
ਸੁੱਚਾ ਰਾਮ ਜੀ।
ਇਹ ਕਿਹੜੀ ਕੰਟਰੀ ਤੋਂ ਆਏ ਹੋ?
ਇਟਲੀ ਤੋਂ ਜੀ, ਇਟਲੀ ਤੋਂ।
ਜੀ, ਅੱਜ ਕਿਸ ਤਰ੍ਹਾਂ ਦਾ ਲੱਗਦਾ ਆ ਗੁਰੂ ਘਰ ਦੇ ਵਿੱਚ ਹਾਜ਼ਰੀਆਂ ਲੱਗਦੀਆਂ ਪਈਆਂ?
ਹਾਂਜੀ, ਹਾਂਜੀ, ਬਹੁਤ ਵਧੀਆ। ਹਰ ਸਾਲ ਆਈਦਾ ਅਸੀਂ। ਹਾਂਜੀ, ਨਗਰ ਕੀਰਤਨ ਤੇ ਤਾਂ ਹਰ ਸਾਲ ਪਹੁੰਚੀਦਾ।
ਜੀ।
6-7 ਮਹੀਨੇ, ਹਾਂਜੀ।
ਜੀ।
ਤੇ ਸੰਗਤਾਂ ਨੇ ਜਿੱਦਾਂ ਗਰਮੀ ਕਰਕੇ ਏਸੀ ਲਵਾਏ ਆ ਜੀ।
ਜੀ।
ਸੇਵਾ ਕੀਤੀ ਆ। ਹਾਂਜੀ, ਤਿੰਨਾਂ ਭਰਾਵਾਂ ਨੇ ਅਸੀਂ।
ਜੀ।
ਹਾਂਜੀ।
ਇਹ ਭਰਾਵਾਂ ਦੇ ਨਾਮ ਕੀ ਕੀ ਹੈ ਜੀ?
ਬੂਟਾ ਰਾਮ, ਜੀਵਨ ਲਾਲ, ਇਟਲੀ, ਹਾਂਜੀ।
ਜੀ, ਇਟਲੀ ਤੋਂ ਕਦੋਂ ਕੁ ਆਏ ਜੀ?
ਇਟਲੀ ਤੋਂ ਮੈਂ ਆਏ ਨੂੰ 4-5 ਮਹੀਨੇ ਹੋ ਗਏ।
ਇਹ ਸਾਰੇ ਹਾਲ ਨੂੰ ਏਸੀ ਕੀਤਾ ਗਿਆ?
ਹਾਂਜੀ, ਹਾਂਜੀ।
ਠੰਡਾ ਕੀਤਾ ਗਿਆ?
ਹਾਂਜੀ, ਹਾਂਜੀ, ਚਾਰ ਏਸੀ।
ਅੱਛਾ ਜੀ।
ਆਪਣੀ ਮਾਤਾ ਦੀ ਯਾਦ ਵਿੱਚ।
ਜੀ।
ਹਾਂਜੀ, ਹਾਂਜੀ, ਅਮਰ ਕੌਰ, ਸਾਡੀ ਮਾਤਾ।
ਜੀ। ਜੀ।
ਹਾਂਜੀ, ਪਿਛਲੇ ਸਾਲ ਗੁਰੂ ਚਰਨਾਂ ਜਾ ਬਿਰਾਜੇ।
ਜੀ।
ਤੇ ਉਹਨਾਂ ਦੀ ਯਾਦ ਵਿੱਚ ਅਸੀਂ ਏਸੀ ਲਵਾਏ ਚਾਰ।
ਅੱਛਾ, ਮਾਤਾ ਅਮਰ ਕੌਰ ਦੀ ਯਾਦ ਦੇ ਵਿੱਚ ਇਸ ਹਾਲ ਸਾਰੇ ਨੂੰ ਠੰਡਾ ਕੀਤਾ ਗਿਆ ਸੰਗਤਾਂ ਦੇ ਵਾਸਤੇ।
ਹਾਂਜੀ, ਹਾਂਜੀ, ਸੰਗਤਾਂ ਦੇ
ਇਹ ਮਾਤਾ ਦੀ ਯਾਦ ਵੀ ਆਵੇਗੀ, ਨਾਲ ਨਾਲ ਇਹ ਸੰਗਤਾਂ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਗੁਣ ਗਾਇਨ ਵੀ ਗਾਣਗੀਆਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜੀ, ਇਹ ਕਿਸ ਤਰ੍ਹਾਂ ਆਇਆ ਮਨ ਦੇ ਅੰਦਰ? ਕਿਤੇ ਗਰਮੀ ਦੇ ਵਿੱਚ ਇੱਥੇ ਆਏ ਸੀ ਪ੍ਰੋਗਰਾਮ ਤੇ?
ਗਰਮੀ ਵਿੱਚ ਆਏ ਸੀ। ਪਹਿਲਾਂ ਮੇਰਾ ਬੇਟਾ ਇੱਕ ਵਾਰੀ ਕਹਿੰਦਾ ਸੀਗਾ ਲਵਾਉਣੇ ਆ, ਤੇ ਬਾਅਦ ਵਿੱਚ ਫਿਰ ਅਸੀਂ ਤਿੰਨਾਂ ਭਰਾਵਾਂ ਨੇ ਰਲ ਕੇ ਫਿਰ ਅਸੀਂ ਕਿਹਾ ਚਲੋ ਏਸੀ ਲਵਾ ਦਈਏ, ਵੀ ਗੁਰੂ ਘਰ ਨੂੰ ਠੰਡਾ ਕਰੀਏ।
ਜੀ। ਜੀ, ਜੀ।
ਤੇ ਮਾਤਾ ਦੀ ਯਾਦ ਵਿੱਚ, ਹਾਂਜੀ।
ਜੀ, ਇਹ ਚਰਨਜੀਤ ਸਿੰਘ ਜੀ, ਅੱਜ ਗੁਰੂ ਘਰ ਦੇ ਵਿੱਚ ਖੜੇ ਆ ਤੇ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ, ਫੁੱਲੀ ਏਸੀ ਕੀਤਾ ਗਿਆ ਇਸ ਹਾਲ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਅਮਰ ਕੌਰ, ਜੋ ਕਿ ਸਾਨੂੰ ਪਿਛਲੇ ਸਾਲ ਸਦੀਵੀ ਵਿਛੋੜਾ ਦੇ ਗਏ ਸਨ, ਸੋ ਉਹਨਾਂ ਦੇ ਸੁਪੁੱਤਰ ਬੂਟਾ ਰਾਮ ਜੀ, ਸੁੱਚਾ ਰਾਮ ਜੀ ਤੇ ਜੀਵਨ ਲਾਲ ਜੀ, ਜਿਹੜੇ ਕਿ ਵਿਦੇਸ਼ਾਂ ਦੀ ਧਰਤੀ ਤੇ ਕਮਾਈ ਕਰਨ ਵਾਸਤੇ ਪਹੁੰਚੇ ਹੋਏ ਨੇ। ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮਾਤਾ ਦੀ ਯਾਦ ਦੇ ਵਿੱਚ ਗੁਰੂ ਘਰ ਏਸੀਆਂ ਦੀ ਬਹੁਤ ਲੋੜ ਹੈ।
ਜੀ।
ਸੰਗਤ ਜਦੋਂ ਗਰਮੀ ਭਰ ਦੇ ਵਿੱਚ ਪ੍ਰੋਗਰਾਮ ਹੁੰਦੇ ਆ ਤਾਂ ਬੜੀ ਔਖੀ ਹੁੰਦੀ ਆ। ਸੋ ਸਵਰਗੀ ਸ਼੍ਰੀਮਤੀ ਅਮਰ ਕੌਰ ਦੀ ਮਿੱਠੀ ਯਾਦ ਦੇ ਵਿੱਚ ਧਰਮ ਪਤਨੀ ਸ਼੍ਰੀ ਮਹਿੰਦਰ ਰਾਮ ਜੀ, ਉਹਨਾਂ ਦੇ ਸੁਪੁੱਤਰ ਸੁੱਚਾ ਰਾਮ ਜੀ, ਬੂਟਾ ਰਾਮ ਜੀ ਤੇ ਜੀਵਨ ਲਾਲ ਜੀ ਨੇ ਬੜੀ ਮਿਹਨਤ ਸਦਕਾ ਗੁਰੂ ਘਰ ਵਾਸਤੇ ਓ ਜਨਰਲ ਕੰਪਨੀ ਦੇ ਚਾਰ ਜਿਹੜੇ ਏਸੀ ਆ, ਉਹ ਲਵਾ ਕੇ ਦਿੱਤੇ ਆ ਸੰਗਤਾਂ ਵਾਸਤੇ। ਸੋ ਆਪਣੀ ਮਾਤਾ ਦੀ ਯਾਦ ਦੇ ਵਿੱਚ ਹਮੇਸ਼ਾ ਹੀ ਯਾਦ ਰਹਿਣਗੇ ਕਿ ਗੁਰੂ ਘਰ ਵਾਸਤੇ ਵੱਡੀਆਂ ਸੇਵਾਵਾਂ, ਕਾਫੀ ਮਾਇਆ ਖਰਚ ਕੇ ਘੱਟੋ ਘੱਟ 2,60,65,000 ਰੁਪਈਆ ਲੱਗਾ ਇਹਨਾਂ ਦਾ। ਸੋ ਬੜੇ ਧੰਨਵਾਦੀ ਹਾਂ ਇਹਨਾਂ NRI ਵੀਰਾਂ ਦੇ, ਆਪਣੀਆਂ ਕੀਤੀਆਂ ਕਮਾਈਆਂ ਦੇ ਵਿੱਚੋਂ ਗੁਰੂ ਘਰ ਦਸਵੰਧ ਕੱਢ ਕੇ ਮਾਤਾ ਦੀ ਯਾਦ ਦੇ ਵਿੱਚ ਜਿਹੜੇ ਚਾਰ ਏਸੀ ਲਾ ਕੇ ਦਿੱਤੇ ਆ, ਪੂਰਾ ਹਾਲ ਠੰਡਾ, ਸੰਗਤਾਂ ਵਾਸਤੇ ਇਹ ਵੱਡਾ ਉਪਰਾਲਾ ਕੀਤਾ ਗਿਆ। ਸੋ ਅਸੀਂ ਇਸ ਪਰਿਵਾਰ ਦੇ ਹਮੇਸ਼ਾ ਰਿਣੀ ਰਵਾਂਗੇ, ਧੰਨਵਾਦ ਰਵਾਂਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗੇ, ਇਹਨਾਂ ਦੀ ਪਰਿਵਾਰ ਦਿਨ ਦੁਗਣੀ ਤਰੱਕੀਆਂ ਬਖਸ਼ੇ। ਸੋ ਮਿਹਨਤਾਂ ਕਰਨ, ਹਮੇਸ਼ਾ ਖੁਸ਼ ਰਹਿਣ, ਬੱਚੇ ਇਹਨਾਂ ਤਰੱਕੀਆਂ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਜਿਹੜੇ ਚਾਰ ਏਸੀ ਸੰਗਤਾਂ ਵਾਸਤੇ ਲੱਗੇ ਹਨ, ਸੋ ਵੱਡਾ ਉਪਰਾਲਾ ਕੀਤਾ ਗਿਆ ਸੰਗਤਾਂ ਵਾਸਤੇ। ਸੋ ਮੈਂ ਸੰਗਤਾਂ ਪ੍ਰਤੀ ਵੀ ਇਹੀ ਬੇਨਤੀ ਕਰਦਾ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਹੈਗੀ ਆ, ਉਹਨਾਂ ਦਾ ਬਹੁਤ ਮਹਾਨ ਉੱਚਾ ਦਰਜਾ ਹੈਗਾ ਆ। ਸੋ ਸਾਧ ਸੰਗਤ ਜੀ, ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਗੁਰੂ ਘਰ ਆਈਏ, ਗੁਰੂ ਦੀ ਬਾਣੀ ਪੜ੍ਹੀਏ, ਬਾਣੀ ਸੁਣੀਏ ਤੇ ਗੁਰੂ ਦੇ ਲੜ ਲੱਗੀਏ। ਸੰਗਰਾਂਦ ਤੇ ਤਾਂ ਹਰ ਵਿਅਕਤੀ ਨੂੰ ਆਉਣਾ ਚਾਹੀਦਾ ਆ, ਪਰ ਮੈਂ ਇਹ ਨਹੀਂ ਕਹਿੰਦਾ ਕਿ ਸੰਗਰਾਂਦ ਤੇ ਇਕੱਲਾ ਮਹੀਨੇ ਬਾਅਦ ਆਉਣਾ, ਹਰ ਰੋਜ਼ ਡਿਊਟੀ ਬਣਦੀ ਆ। ਆਪਾਂ ਇਸ ਦੁਨੀਆ ਤੇ ਕਿਸ ਕਰਮ, ਕਿਹੜੇ ਕੰਮ ਵਾਸਤੇ ਆਏ ਆ? ਸਿਰਫ ਆਪਾਂ ਸੱਚੇ ਪਾਤਸ਼ਾਹ ਨਾਮ ਜਪਣ ਵਾਸਤੇ ਆਏ ਆ। ਆਪਾਂ ਇਹਨਾਂ ਗੱਲੋਂ ਤੋਂ ਬਹੁਤ ਦੂਰ ਆ। ਆਪਾਂ ਨੂੰ ਬਹੁਤ ਨੇੜੇ ਆਉਣਾ ਚਾਹੀਦਾ, ਕਿਉਂਕਿ ਸਾਧ ਸੰਗਤ ਜੀ, ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜਗਤ ਤੇ ਆਏ ਸੀ, ਉਹਨਾਂ ਨੇ ਵੱਡੇ ਵੱਡੇ ਮਹਾਰਾਜਿਆਂ ਨੂੰ ਪੈਰੀਂ ਪਵਾਇਆ, ਕਿਉਂਕਿ ਉਹ ਉੱਚ ਵਿਦਵਾਨ ਸਨ, ਉਹਨਾਂ ਨੇ ਮਿਹਨਤਾਂ ਕੀਤੀਆਂ, ਤਰੱਕੀਆਂ ਕੀਤੀਆਂ। ਸਾਧ ਸੰਗਤ ਜੀ, ਜੇ ਆਪਣਾ ਨਾਮ ਉੱਚਾ, ਇਹਨਾਂ ਕਰਕੇ ਹੀ ਨਾਮ ਉੱਚਾ ਆ। ਇਸ ਕਰਕੇ ਮੈਂ ਸਾਧ ਸੰਗਤ ਨੂੰ ਬੇਨਤੀ ਕਰਦਾ, ਗੁਰੂ ਘਰ ਨਾਲ ਜੁੜੀਏ, ਸੋ ਗੁਰੂ ਘਰ ਸੇਵਾ ਕਰੀਏ ਆ ਕੇ, ਸੋ ਵੱਡੀਆਂ ਸੁੱਖਾਂ ਮਿਲਣਗੀਆਂ, ਵੱਡੇ ਮਨ ਪ੍ਰਾਪਤ ਹੋਣਗੇ। ਮੇਰੀ ਹੱਥ ਜੋੜ ਕੇ ਬੇਨਤੀ ਸਾਧ ਸੰਗਤ ਨੂੰ ਕਿ ਗੁਰੂ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਸੋ ਸਿਰਫ ਕਮੀ ਤਾਂ ਸਿਰਫ ਸੰਗਤ ਦੀ ਕਮੀ ਆ। ਹਰ ਰੋਜ਼ ਆਪਾਂ ਬੱਚੇ ਗੁਰੂ ਘਰ ਜਪਜੀ ਸਾਹਿਬ ਦਾ ਪਾਠ ਕਰਦੇ ਆ, ਰਹਿਰਾਸ ਦਾ ਪਾਠ ਕਰਦੇ ਆ। ਆਪਾਂ ਵੀ ਸਾਡੀ ਡਿਊਟੀ ਬਣਦੀ ਹੈ ਕਿ ਆਪਾਂ ਵੀ ਆ ਕੇ ਗੁਰੂ ਘਰ ਆਈਏ ਤੇ ਆਪਾਂ ਬਾਣੀ ਸੁਣੀਏ। ਤੇ ਨਾਲ ਜੇ ਆਪਾਂ ਬਾਣੀ ਸੁਣਾਂਗੇ, ਤਾਂ ਹੀ ਆਪਾਂ ਆਪਣੇ ਸਮਾਜ ਦੀ ਸੇਵਾ ਕਰ ਸਕਦੇ ਹਾਂ ਤੇ ਦੇਸ਼ ਦੀ ਸੇਵਾ ਕਰ ਸਕਦੇ ਹਾਂ ਤੇ ਆਪਣੇ ਮਾਂ ਪਿਓ ਦੀ ਸੇਵਾ ਕਰ ਸਕਦੇ ਹਾਂ। ਬਾਣੀ ਇਹ ਤੁਹਾਡਾ ਮਨ ਖੋਲੂਗੀ, ਬਾਣੀ ਪੜ੍ਹੋ ਤੇ ਨਾਲੇ ਸੁਣੋ ਜੀ। ਬੇਨਤੀ ਹੈ ਕਿ ਗੁਰੂ ਘਰ ਨਾਲ ਆਪਾਂ ਜੁੜੀਏ, ਸੋ ਵੱਡੀਆਂ ਸੇਵਾਵਾਂ ਪ੍ਰਾਪਤ ਹੋਣਗੀਆਂ ਜੀ। ਵੱਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਬਹੁਤ ਇਹਨਾਂ ਵੀਰਾਂ ਦੀ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਏਸੀ ਲਵਾਏ ਹਨ। ਜੋ ਭਾਜੀ ਹੁਣੀ ਕਿਹਾ ਵੀ ਬਾਣੀ ਨਾਲ ਜੁੜੋ, ਸਤਿਗੁਰਾਂ ਦੀ ਰੋਜ਼ ਬਾਣੀ ਪੜ੍ਹਨੀ ਚਾਹੀਦੀ ਹੈ ਸਾਨੂੰ। ਤਕਰੀਬਨ ਸਾਨੂੰ 20-25 ਸਾਲ ਹੋ ਗਏ ਜੀ ਸੇਵਾ ਕਰਦਿਆਂ ਨੂੰ, ਬਾਣੀ ਪੜ੍ਹਦਿਆਂ ਨੂੰ। ਅਸੀਂ ਤਾਂ ਹਰ ਇੱਕ ਮੂਹਰੇ ਅਰਦਾਸ ਕਰੀਦੀ ਹੈ ਵੀ ਤੁਸੀਂ ਆਓ, ਬਾਣੀ ਜ਼ਰੂਰ ਪੜ੍ਹੋ। ਬਣਦਾ ਜੀ, ਕਹਿੰਦੇ ਗੁਰੂ ਘਰ ਦੇ ਵਿੱਚੋਂ ਕੋਈ ਨਹੀਂ ਮਿਲਦਾ, ਸਭ ਕੁਝ ਮਿਲਦਾ ਜੀ। ਅਸੀਂ ਸੁੱਖਾਂ ਸੁੱਖੀਆਂ, ਸਾਡੀ ਬੇਟੀ ਇਸ ਟਾਈਮ ਕੈਨੇਡਾ ਦੇ ਵਿੱਚ ਬੈਠੀ ਹੈ ਜੀ, ਸਿਰਫ ਗੁਰੂ ਘਰ ਦੇ ਕਾਰਨ, ਗੁਰੂ ਕਰਕੇ ਜੀ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਗੁਰੂ ਘਰ ਆਓ। ਦੁਬਾਰਾ ਤੋਂ ਫੇਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।